ਤੂੰ ਬੰਦਗੀ ਕਰ ਲੈ ਮਾਲਕ ਦੀ, ਐਵੇਂ ਕਿਉਂ ਸਮਾਂ ਗਵਾਵੇਂ।
ਬੰਦਗੀ ਕਰ ਲੈ ਮਾਲਕ ਦੀ, ਐਵੇਂ ਕਿਉਂ ਸਮਾਂ ਗਵਾਵੇਂ। ਬੰਦਗੀ ਕਰ ਲੈ ਮਾਲਕ ਦੀ, ਐਵੇਂ ਕਿਉਂ ਸਮਾਂ ਗਵਾਵੇਂ।
ਉਹ ਜਿੰਨਾ ਦੇ ਨਾਲ ਤੂੰ ਰਲ ਗਈ ਜਿੰਦੜੀਏ, ਦੁਨੀਆ ਅਣਜਾਣਾ ਦੀ। ਨਾਲ ਤੂੰ ਰਲ ਗਿਆ ਬੰਦਿਆ, ਦੁਨੀਆ ਅਣਜਾਣਾ ਦੀ।
ਨਾਲ ਤੂੰ ਰਲ ਗਿਆ ਬੰਦਿਆ, ਏ ਦੁਨੀਆ ਅਣਜਾਣਾ ਦੀ। ਜਿਨ੍ਹਾਂ ਦੇ ਨਾਲ ਤੂੰ ਰਲ ਗਿਆ ਬੰਦਿਆ, ਏ ਦੁਨੀਆ ਅਣਜਾਣਾ ਦੀ।
ਬਾਹਰੋਂ ਭਗਤ ਤੂੰ ਬਣ ਗਿਆ ਬੰਦਿਆ, ਮਨ ਕਿਉਂ ਨਹੀਂ ਮੰਨਦਾ। ਬਾਹਰੋਂ ਭਗਤ ਤੂੰ ਬਣ ਗਿਆ ਬੰਦਿਆ, ਉਹ ਮਨ ਨਹੀਂ ਮੰਨਦਾ।
ਬਾਹਰੋਂ ਭਗਤ ਤੂੰ ਬਣ ਗਿਆ ਬੰਦਿਆ, ਅੰਦਰੋਂ ਮਨ ਨਾ ਬਣਦਾ। ਬਾਹਰੋਂ ਭਗਤ ਤੂੰ ਬਣ ਗਿਆ ਬੰਦਿਆ, ਅੰਦਰੋਂ ਤੇਰਾ ਬਣਿਆ।
ਉਹ ਬਚਨ ਨਾ ਮੰਨੇ ਗੁਰੂਆਂ ਦੇ, ਉਹ ਤਾਂ ਹੀ ਰੁਲਦਾ ਫਿਰਦਾ। ਉਹ ਬਚਨ ਨਾ ਮੰਨੇ ਗੁਰੂਆਂ ਦੇ, ਹੀ ਰੁਲਦਾ ਫਿਰਦਾ।
ਬਚਨ ਨਾ ਮੰਨੇ ਗੁਰੂਆਂ ਦੇ, ਤਾਂ ਹੀ ਰੁਲਦਾ ਫਿਰਦਾ। ਬਚਨ ਨਾ ਮੰਨੇ ਗੁਰੂਆਂ ਦੇ, ਤਾਂ ਹੀ ਰੁਲਦਾ ਫਿਰਦਾ।
ਦੇਖੋ ਜਿੱਥੇ ਅਸੀਂ ਬੈਠੇ ਕੁੰਭ ਹੈ ਇੱਕ। ਮੈਂ ਇਹ ਸੰਤ ਤਲਾਈ ਦਾ ਮੈਨੂੰ ਮਹਾਂਪੁਰਸ਼ਾਂ ਦੀ ਮੰਡਲੀ ਨੇ ਕਿਹਾ ਸੀ ਇੱਥੇ ਬਣਾ ਦੇ ਬੇਟਾ। ਮੈਂ ਸਤ ਵਚਨ ਕਰਕੇ ਮੈਂ ਕਿਹਾ ਠੀਕ ਹੈ, ਤੂੰ ਇੱਕ ਵਾਰੀ ਅਰਦਾਸ ਕਰ ਦੇਣੀ ਹੈ ਤੇ ਇਹ ਜਿਹੜਾ ਜਲ ਹੈ ਦੇਹ ਰੋਗਤਾ ਵਾਸਤੇ, ਦੁਖੀਆਂ ਵਾਸਤੇ ਤਿਆਰ ਹੋ ਜਾਏਗਾ। ਮੈਂ ਕਿਹਾ ਜਦੋਂ ਅਰਦਾਸ ਕਰਾਂਗਾ, ਬੇਨਤੀ ਕਰਾਂਗਾ, ਉਦੋਂ ਮੇਰੇ ਕੋਲ ਖੜੋਗੇ ਸਾਰੇ? ਕਹਿੰਦੇ ਪੱਕੇ ਖੜਾਂਗੇ ਤੇਰੇ ਨਾਲ। ਜਦੋਂ ਗੁਰੂ ਸੰਤ ਸ਼ਹੀਦ ਮਹਾਂਪੁਰਖ ਮਹਾ ਹਰ ਧਰਮ ਦੇ ਦੇਵੀ ਦੇਵਤੇ ਦਿਆਲ ਨੇ ਤੇ ਫਿਰ ਸਾਨੂੰ ਚਾਹੀਦਾ ਕੀ ਹੋਰ ਹੈ? ਸਾਰੇ ਧਰਮ ਖੁਸ਼ ਨੇ। ਕੱਲ ਨੂੰ ਕਹੋ ਕਿ ਇਸ ਤਲਾਈ ਦਾ ਪਾਣੀ ਪੀ ਕੇ ਸੱਚਖੰਡ ਚਲੇ ਜਾਈਏ, ਅਸੀਂ ਮੁਕਤ ਹੋ ਜਾਈਏ, ਉਹ ਕਹਿੰਦੇ ਇਹਨਾਂ ਨੂੰ ਕਹਿ ਦੇ ਕੰਮ ਨਹੀਂ ਹੋਣਾ।
ਗੱਲ ਸਮਝਦੇ ਹੋ ਨਾ? ਜਿਹੜੇ ਸਰੀਰ ਨੂੰ ਕੋਈ ਆਧੀਆਂ ਪਿਆਧੀਆਂ, ਜਿਹੜੇ ਬਿਨਾਂ ਗੁਰੂ ਤੋਂ ਬੰਦਗੀ ਤੋਂ ਸਰੀਰਾਂ ਤੋਂ ਚਲੇ ਗਏ ਛੱਡ ਕੇ, ਅੱਜ ਭਟਕਦੇ ਫਿਰਦੀਆਂ ਰੂਹਾਂ। ਮੇਰੇ ਨਾਲ ਮੁਕਾਬਲਾ ਹੁੰਦਾ, ਮੈਂ ਤਾਂ ਬੋਲਦਾ। ਕਿਉਂ? ਜਦੋਂ ਮਹਾਂਪੁਰਸ਼ਾਂ ਦੀ ਲਾਈਨ 'ਚ ਚਲਿਆ ਜਾਂਦਾ, ਉਹ ਤਾਕਤ ਮਿਲਦੀ ਹੈ। ਤਾਕਤਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਬੰਦਾ ਫਲਾਣੇ ਮਹਿਕਮੇ ਦਾ, ਇਹਦੇ ਨਾਲ ਮਹਿਕਮੇ ਨੇ, ਇਹਨੂੰ ਹੋਵੇ ਨਾ ਤਾਂ ਰਾਤ ਨੂੰ ਟਿਕਣ ਨਾ ਦਿਓ, ਸਤਾਓ ਇਹਨੂੰ, ਇਹਨੂੰ ਦੁਖੀ ਕਰੋ, ਮਹਿਕਮਾ ਛੱਡ ਜਾਵੇ। ਜੇ ਬੱਚਿਆਂ ਨੂੰ ਦੁਖੀ ਕਰਿਆ, ਉਹ ਮਹਿਕਮਾ ਤਾਂ ਨਹੀਂ ਛੱਡ ਗਏ, ਉਹ ਆਪਣਾ ਗੁਰੂ ਤਾਂ ਨਹੀਂ ਛੱਡ ਗਏ। ਆਉਂਦੀ ਖਾਨੇ 'ਚ ਵੜਦੀ ਇੱਥੇ ਖੋਪਰੀ 'ਚ। ਅਸੀਂ ਉਹ ਮਹਿਕਮਾ ਦੇਖਿਆ, ਸੁਣਿਆ ਅੱਖਾਂ ਨਾਲ। ਇਹ ਵੀ ਰੂਹਾਂ ਕੌਣ ਸਨ? ਬੜੇ ਬੜੇ ਜਿੰਨ ਰਾਕਸ਼ ਸੂਬੇ ਸਰਹੰਦ ਦੇ ਦਿਮਾਗ ਤੇ ਹਾਵੀ ਰਿਹਾ ਕਰਦੇ ਸੀ, ਫੌਜ ਦੇ ਸਤਾਨ ਵਾਲਿਆਂ ਦੇ ਗੰਗੂ ਦੇ ਵੀ ਹਾਵੀ ਹੋ ਗਏ ਸੀਗੇ। ਉਹਨਾਂ ਨੂੰ ਹੋਵੇ ਤਾਂ ਇਹ ਬੱਚਿਆਂ ਨੂੰ ਕਿਸੇ ਤਰੀਕੇ ਨਾਲ ਅਸੀਂ ਮਰਵਾ ਦਈਏ ਪਹਿਲਾਂ ਪਹਿਲਾਂ, ਜਾਂ ਮਨਾ ਲਈਏ, ਜਾਂ ਇਹਨਾਂ ਨੂੰ ਕਿਸੇ ਤਰੀਕੇ ਨਾਲ ਲਾਲਚਾਂ ਨਾਲ ਗੁੰਮਰਾਹ ਕਰ ਲਈਏ। ਇਹ ਦਿਮਾਗ 'ਚ ਵਾੜੋ ਗੱਲ ਨੂੰ। ਪਰ ਉਹਨਾਂ ਨੇ ਕਿਹਾ ਵੀ ਸਾਡੀ ਜਿੰਦ ਜਾਵੇ, ਜਿਹੜਾ ਮਿਲਿਆ ਸਾਡੇ ਦਾਦਾ ਜੀ ਸਾਡੀਆਂ ਗੱਦੀਆਂ, ਪਰਮਾਤਮਾ ਬਦਲੇ, ਜਨਤਾ ਬਦਲੇ, ਦੁੱਖ ਝੱਲੇ ਨੂੰ ਪਰਮਾਤਮਾ ਨੂੰ ਮਿਲਣਾ, ਦੁੱਖ ਆਉਣ ਦਿਓ। ਤੇ ਪਰਮਾਤਮਾ ਕਹਿੰਦੇ ਮੈਂ ਨਾਲ। ਉਸ ਹਾਵੀ ਪਾਵਰਾਂ ਤੋਂ ਪਰਮਾਤਮਾ ਨੇ ਬੱਚਿਆਂ ਨੂੰ ਦਬਣ ਨਹੀਂ ਦਿੱਤਾ, ਦਾਦੀ ਦਾ ਮਨ ਮੰਨਣ ਨਹੀਂ ਦਿੱਤਾ ਵੀ ਜੋ ਅਸੀਂ ਵਾਹਿਗੁਰੂ ਨਾਲ ਵਾਅਦਾ ਕੀਤਾ ਹੈ ਉਹ ਅਸੀਂ ਵਾਅਦਾ ਪੂਰਾ ਕਰਨਾ। ਤੇ ਅਸੀਂ ਕਿੰਨੇ ਕੁ ਵਾਅਦਿਆਂ ਦੇ ਪੱਕੇ ਹਾਂ ਬਈ? ਅਸੀਂ ਕਿੰਨੇ ਮੰਨਣ ਨੂੰ ਤਿਆਰ ਹਾਂ? ਤੁਹਾਨੂੰ ਕਿਹਾ ਕੰਮ ਨਾ ਕਰੋ, ਤੁਹਾਨੂੰ ਕਿਹਾ ਮਕਾਨ ਨਾ ਬਣਾਓ, ਤੁਹਾਨੂੰ ਕਿਹਾ ਕਿ ਰੋਟੀ ਨਾ ਖਾਓ, ਕਿਹਾ ਤੁਹਾਨੂੰ? ਨਹੀਂ, ਬਿਲਕੁਲ ਨਹੀਂ ਕਿਹਾ। ਤੁਹਾਡੇ ਜਿਹੜੇ ਮਨ ਨੇ ਇਹਨਾਂ 'ਚ ਖੁੱਭ ਚੁੱਕੇ ਨੇ, ਗੜ ਚੁੱਕੇ ਨੇ, ਗੁੰਮਰਾਹ ਹੋ ਚੁੱਕੇ ਨੇ, ਪਕੜੇ ਗਏ ਨੇ ਖਿਆਲਾਂ ਨਾਲ। ਉਹ ਮਨ ਹੀ ਮੰਨਣ ਨੂੰ ਤਿਆਰ ਨਹੀਂ ਹੈ। ਜਿਹਨੇ ਮਨਾਣਾ, ਜਿਹਨੇ ਤੋਰਨਾ, ਜਿਹਨੇ ਬਚਾਉਣਾ, ਉਹ ਸ਼ਬਦ ਗੁਰੂ ਨੂੰ, ਪ੍ਰਕਾਸ਼ ਬਾਣੀ ਨੂੰ ਮੰਨਣ ਨੂੰ ਤਿਆਰ ਨਹੀਂ। ਮੱਥਾ ਟੇਕਣਾ ਤੇ ਵਾਪਸ ਮੁੜ ਆਉਣਾ।
ਬਚਨ ਕਮਾਉਣੇ ਪੈਣੇ, ਕੱਲਾ ਮੱਥਾ ਟੇਕਣ ਨਾਲ ਨਹੀਂ ਗੱਲ ਬਣਨੀ ਹੈ। ਜੋ ਕਹਿੰਦੇ ਨੇ ਉਹ ਬਚਨ ਮੰਨਣਾ, ਬਚਨ ਕਮਾਵੈ ਸੰਤਨ ਕਾ, ਗੁਰ ਪ੍ਰਸਾਦੀ ਪਾਰ ਪਾਈਦਾ। ਬਚਨ ਹੀ ਨਹੀਂ ਮੰਨਣੇ ਹੈਗੇ ਤੇ ਕਰਾਂਗੇ ਕੀ? ਹਾਂ ਜੀ ਹਾਂ ਜੀ ਕਰੀ ਜਾਣਾ। ਇੱਥੇ ਕੋਈ ਬੱਚਿਆਂ ਦਾ, ਧੀਆਂ ਪੁੱਤਰਾਂ ਦਾ, ਘਰ ਵਾਲੀ ਘਰ ਵਾਲੇ ਦਾ ਕੋਈ ਰੋਲ ਨਹੀਂ ਸਾਡੇ ਦਰਬਾਰ 'ਚ ਪਰਮੇਸ਼ਰ ਦੇ। ਨੋ, ਜੇ ਘਰ ਵਾਲੀ ਸਹੀ ਤੁਰਦੀ ਹੈ ਤੇ ਘਰ ਵਾਲੇ ਦੇ ਨਾਲ ਘਰ ਵਾਲਾ ਦੇ ਇਕੱਠੇ ਚੱਲ ਰਹੇ ਨੇ ਇੱਕ ਨਾਲ, ਤੇ ਸ਼ਾਇਦ ਉਹਨਾਂ ਦੋਨਾਂ ਨੂੰ ਪ੍ਰਵਾਨ ਕਰ ਲੇਗਾ ਉਹ। ਜੇ ਪਰਿਵਾਰ ਚੱਲਦਾ ਤੇ ਪਰਿਵਾਰ ਦੇ ਮੈਂਬਰ ਵੀ ਪ੍ਰਵਾਨ ਹੋ ਜਾਣਗੇ। ਜੇ ਕਹੋ ਕਿ ਰੱਬ ਸਾਡਾ, ਸੰਤ ਸਾਡਾ, ਨੋ, ਸੰਤ ਸਾਰੀ ਦੁਨੀਆ ਦੇ ਸਾਂਝੇ ਮਹਾਂਪੁਰਸ਼ ਨੇ। ਜਿਵੇਂ ਸਾਂਝੇ ਗੁਰੂ ਨੇ, ਸਾਂਝੀਆਂ ਜੋਤਾਂ ਨੇ, ਇੱਕ ਜੋਤ ਦਾ ਸਾਰਾ ਪਰਿਵਾਰ, ਅੱਗੇ ਉਹਨਾਂ ਦੇ ਮਹਾਂਪੁਰਸ਼ ਪਿਆਰੇ ਆਏ ਨੇ ਪਰਮੇਸ਼ਰ ਦੇ। ਇਹ ਗੱਲ ਸਮਝਣੀ ਥੋੜੀ ਜਿਹੀ ਔਖੀ ਹੈ। ਬਾਹਰ ਦਿਖਾਵਾ ਭੇਖ, ਮੈਂ ਵੱਡਾ, ਕੌਣ ਵੱਡਾ? ਕਹਿੰਦੇ ਮਾਇਆ ਵੱਡੀ, ਕਹਿੰਦੇ ਦਵੇ ਵਡਿਆਈਆਂ ਤੋੜੇ ਰੱਬ ਨਾਲੋਂ। ਸੰਤਾਂ ਦੇ ਜਾਣ ਦਾ ਕੋਈ ਗੁਰੂ ਘਰ ਫਲ ਨਹੀਂ ਮਿਲਦਾ। ਉਹ ਕਹਿੰਦੇ ਬਚਨ ਕਮਾ, ਗੱਲ ਮੰਨ, ਭਾਵੇਂ ਪਰਾਂ ਹੋ ਕੇ ਦਸ ਮਿੰਟ ਵੀਹ ਮਿੰਟ ਘਰ ਵੀ ਬਹਿ। ਉਹ ਫਿਰ ਫਿਰ ਸਵਾਮੀ ਜੀ ਨੇ ਕਿਹਾ ਹੁਣ ਚੱਲੇ ਤੇ ਹੈਗੇ ਹੋ। ਉਹ ਬਚਨ ਕਮਾ ਲੈਣੇ, ਭਾਵੇਂ ਘਰ ਵਿੱਚ ਬੈਠੇ ਬੰਦਿਆ, ਉਹ ਬਚਨ ਕਮਾ ਲੈਣੇ ਗੁਰਾਂ ਦੇ, ਉਹ ਘਰ ਵਿੱਚ ਰਹਿਣਾ ਬੰਦਿਆ।
ਕਮਾ ਲੈਣੇ ਗੁਰਾਂ ਦੇ ਘਰ ਵਿੱਚ ਬੈਠਾ ਬੰਦਿਆ, ਬਚਨ ਕਮਾ ਲੈਣੇ ਗੁਰਾਂ ਦੇ ਘਰ ਵਿੱਚ ਬੈਠਾ ਬੰਦਿਆ।
ਭਾਵੇਂ ਖੇਤਾਂ 'ਚ, ਭਾਵੇਂ ਘਰ ਬੈਠਾ, ਭਾਵੇਂ ਝਾੜੂ ਮਾਰੇ, ਕੱਪੜੇ ਧੋਵੇ, ਰੋਟੀ ਪਕਾਵੇ, ਪੱਠੇ ਪਾਵੇ, ਭਾਵੇਂ ਦਿਹਾੜੀਦਾਰ ਕਰਦਾ, ਇਹ ਮਾਲਕ ਤੋਂ ਨਹੀਂ ਡਰਨਾ। ਮਕਾਨ ਦਾ ਮਾਲਕ ਹੈ, ਸੇਠ ਹੈ। ਨਾ ਨਾ ਨਾ, ਮਹਾਰਾਜ ਜੀ ਪਤਾ ਕੀ ਕਹਿੰਦੇ? ਡਰਨਾ ਪਰਮੇਸ਼ਰ ਤੋਂ ਜਿਹੜਾ ਹਰ ਦਮ ਨਾਲ ਰਹਿੰਦਾ, ਡਰਨਾ ਤੂੰ ਮਾਲਕ ਤੋਂ ਜਿਹੜਾ ਹਰ ਦਮ ਨਾਲ ਰਹਿੰਦਾ।
ਮਾਲਿਕ ਤੋਂ ਜਿਹੜਾ ਹਰ ਦਮ ਨਾਲ ਰਹਿੰਦਾ, ਡਰਨਾ ਪਰਮੇਸ਼ਰ ਤੋਂ ਜਿਹੜਾ ਹਰ ਦਮ ਨਾਲ ਰਹਿੰਦਾ।
ਤੂੰ ਡਰਨਾ ਮਾਲਕ ਤੋਂ ਜਿਹੜਾ ਸਭ ਜੀਵਾਂ ਵਿੱਚ ਵਸਦਾ। ਡਰਨਾ ਤੂੰ ਮਾਲਕ ਤੋਂ ਜਿਹੜਾ ਸਭ ਦੁਨੀਆ ਵਿੱਚ ਵਸਦਾ।
ਡਰਨਾ ਤੂੰ ਮਾਲਕ ਤੋਂ ਜਿਹੜਾ ਸਭ ਦੁਨੀਆ ਵਿੱਚ ਵਸਦਾ। ਡਰਨਾ ਤੂੰ ਮਾਲਕ ਤੋਂ ਜਿਹੜਾ ਸਭ ਦੁਨੀਆ ਵਿੱਚ ਵਸਦਾ।
ਦੁਨੀਆ ਨੂੰ ਮੰਨਦਾ ਵੇ ਤੇਰਾ ਦੁਨੀਆ ਸਾਥ ਨਹੀਂ ਦੇਣਾ। ਦੁਨੀਆ ਦੀਆਂ ਮੰਨਦਾ ਤੂੰ, ਦੁਨੀਆ ਨਾਲ ਨਹੀਂ ਜਾਣਾ।
ਦੁਨੀਆ ਦੀਆਂ ਮੰਨਦਾ ਤੂੰ, ਤੇਰਾ ਦੁਨੀਆ ਸਾਥ ਨਾ ਦੇਣਾ। ਦੁਨੀਆ ਦੀਆਂ ਮੰਨਦਾ ਤੂੰ, ਤੇਰਾ ਦੁਨੀਆ ਸਾਥ ਨਾ ਦੇਣਾ।
ਇੱਕ ਗੱਲ ਨੋਟ ਕਰਿਓ, ਧੀਆਂ ਪੁੱਤਰਾਂ ਤੇ ਵਿਸ਼ਵਾਸ ਨਾ ਕਰਿਓ। ਇਹ ਗੱਲ ਮੰਨੋਗੇ ਤੇ ਤਾਂ ਗੁਰੂ ਪਰਮਾਤਮਾ ਮਿਲਣਾ। ਨੋ, ਇਹਨਾਂ ਦੀ ਅਰਦਾਸ ਨਾ ਮਹਾਰਾਜ ਅੱਗੇ ਕਰਿਓ। ਮਹਾਰਾਜ ਇਹਨਾਂ ਨੂੰ ਦਈ, ਇਹਨਾਂ ਦਾ ਮੂੰਹ ਨਹੀਂ ਕੰਮ ਕਰਦਾ ਕਿ ਮਨ ਖਰਾਬ ਹੈ ਕਿ ਦਿਮਾਗ ਨਹੀਂ ਕੰਮ ਕਰਦਾ। ਆਪਣੀ ਆਪਣੀ ਸੁੱਖ ਸਾਰੇ ਮੰਗੋ, ਇਹਨਾਂ ਦੀ ਨਾ ਮੰਗਿਓ। ਅਗਰ ਜੇ ਤੁਸੀਂ ਸੁਖੀ ਹੋ ਗਏ, ਪਰਮਾਤਮਾ ਨੂੰ ਮਿਲ ਗਏ, ਤੇ ਮੇਰਾ ਖਿਆਲ ਤੁਹਾਡੇ ਕਰਕੇ ਇਹਨਾਂ ਨੂੰ ਚੋਰਾਂ ਨਿਆਣਿਆਂ ਨੂੰ ਵੀ ਬਖਸ਼ ਦਊਗਾ। ਆ ਗਈ ਅਕਲ? ਪਹਿਲਾਂ ਤੁਸੀਂ ਬਚੋ। ਜਿਹੜਾ ਜੱਜ ਨੂੰ ਜਾਣਦਾ ਨਾ ਜਾਂ ਵਕੀਲ ਨੂੰ ਜਾਣਦਾ, ਉਹ ਕਹਿ ਕੇ ਘੁੰਡੀ ਨਾਲ ਬਚਾ ਦਿੰਦਾ, ਕਰੀ ਗੱਲ। ਤੇ ਵਕੀਲ ਸੰਤ ਨੇ ਤੇ ਜੱਜ ਰੱਬ ਨੂੰ ਕਹਿੰਦੇ ਆ। ਇੱਕ ਬੰਦਾ ਤੇ ਜੁੜ ਜਾਓ ਘਰ 'ਚ ਇੱਕ, ਤੇ ਜੇ ਟੱਬਰ ਹੀ ਰੁੜਿਆ ਸਾਰਾ ਪੈਸੇ ਦਾ, ਮਕਾਨਾਂ ਦਾ ਤੇ ਕੋਠੀਆਂ ਦਾ, ਤੇ ਅਸੀਂ ਅਮੀਰ ਬਣੇ ਆ, ਸਾਡੇ ਦੇਸ਼ 'ਚ ਨਹੀਂ ਵੜਨ ਵੜਨ ਦਿੰਦੇ। ਮੈਂ ਹਜ਼ਾਰਾਂ ਵਾਰੀ ਜਾ ਕੇ ਆਇਆ, ਮੈਂ ਆਪਣੇ ਦੇਸ਼ ਦਾ ਪਤਾ, ਸੱਚਖੰਡ ਦਾ ਪਤਾ, ਮੈਨੂੰ ਪੁੱਛ ਲਓ। ਪ੍ਰੈਕਟੀਕਲ ਹੈ, ਪ੍ਰੈਕਟੀਕਲ। ਹੁਣ ਕਹਿੰਦੇ ਜੁੜੇ ਬੰਦੇ ਦੀ ਨਿਸ਼ਾਨੀ ਕੀ ਹੈ ਵੀ ਸੱਚਖੰਡ ਗਿਆ ਕਿ ਨਹੀਂ ਗਿਆ? ਇੱਕ ਤੇ ਉਹਦੀ ਗੱਲ ਤੇ ਆਵਾਜ਼ ਤੇ ਉਹਦੀ ਸ਼ਰਧਾ ਤੇ ਉਹਦਾ ਸਿਮਰਨ, ਕਿਸੇ ਨਾਲ ਧੱਕਾ ਨਹੀਂ ਕਰੇਗਾ ਜਿਹੜਾ ਮਹਾਰਾਜ ਨਾਲ ਜੁੜ ਗਿਆ। ਜਦੋਂ ਜਾਣਾ ਉਹਦਾ ਸ਼ੰਖ ਤੇ ਘੜਿਆਲਾਂ ਵੱਜਦੀਆਂ ਆਉਂਦੀਆਂ ਵੀ ਉਹਨੂੰ ਲੈਣ ਚੱਲੇ ਆ। ਤੇ ਸਾਡੇ ਵਰਗੇ ਨੂੰ ਇੱਧਰੋਂ ਕੱਢਣਾ ਇੱਧਰ ਪਾਉਣਾ, ਬੰਦਿਆਂ ਮਨ ਦਾ ਕੀ ਸਮਝਾਉਣਾ। ਜੇ ਸਾਡੀ ਆਤਮਾ ਜਿਹੜੀ ਹੈ ਜਾਨਵਰ ਹੈ, ਕੁੱਤਾ ਹੈ, ਗਧਾ ਹੈ, ਤੇ ਉਹਨੂੰ ਨਾਲ ਹੀ ਚੱਕ ਕੇ ਜੁੰਨੀ ਮਿਲ ਜਾਣੀ ਸੱਪ ਦੀ ਤੇ ਇਹਦੀ ਮਾਇਆ ਧਾਰੀ ਮਕਾਨ। ਕਹਿੰਦਾ ਤੁਹਾਡਾ ਬਾਪੂ ਪ੍ਰੇਤ ਹੈ, ਤੇ ਬਾਪੂ ਕਿਹੜਾ ਸੱਚਖੰਡ ਚੱਲਿਆ, ਹੈ ਹੀ ਪ੍ਰੇਤ ਹੈ, ਮਕਾਨਾਂ 'ਚ ਫਿਰਦਾ। ਕਹਿੰਦਾ ਤੁਹਾਡਾ ਬਾਪੂ ਸੱਪ ਬਣ ਗਿਆ, ਤੇ ਤੁਹਾਡਾ ਬਾਪੂ ਸੱਪ ਹੀ ਬਣਨਾ ਜਦੋਂ ਉਹਦਾ ਪੈਸੇ 'ਚ ਖਿਆਲ ਹੈ। ਅੰਦਰ ਆ ਨਹੀਂ ਜਾਂਦੇ, ਫਰਾਟੇ ਮਾਰਦੇ ਸੱਪ। ਉਹ ਬਾਪੂ ਨੂੰ ਸੱਪ ਦੀ ਜੂਨ ਮਾਇਆ ਧਾਰੀ ਹੈ।
ਬਾਪੂ ਪੁੱਤਰਾਂ ਨੂੰ ਵੇਂਹਦਾ ਭੱਜ ਭੱਜ ਕੇ ਸੱਪ ਦੀ, ਕਹਿੰਦਾ ਉਹਨੂੰ ਓਹੋ ਹੋ, ਇਹ ਨਹੀਂ ਗਿਆ ਕਿਤੇ ਵੀ, ਸੱਚਖੰਡ ਇਹਨੂੰ ਕੀ ਕਰਾਉਣਾ ਇਹਦੇ ਕੋਲੋਂ। ਹੁਣ ਝੋਲੇ ਚੱਕ ਕੇ ਪੋਹੇ ਤੁਰੇ ਨੇ ਬਾਪੂ ਦੀ ਗੱਤ ਕਰਾਉਣ ਲਈ। ਇੱਕ ਦਿਨ ਗੁਰਦੁਆਰੇ ਨਹੀਂ ਗਿਆ ਤੇ ਪੋਹੇ ਸੱਚਖੰਡ ਜਾਏਗਾ ਇਹ। ਇਹਨਾਂ ਦਾ ਕੁਛ ਨਹੀਂ ਬਣਨਾ। ਪਹਿਲਾਂ ਗੁਰੂ ਨਾਲ ਪਰਮਾਤਮਾ ਨਾਲ ਜੁੜਨਾ ਤੇ ਸ਼ਬਦ ਸਹਾਈ ਹੋਏਗਾ ਜਿਹੜਾ ਨਾਲ ਨੇ ਧਿਆਨ ਨਾਲ ਜਪਦੇ, ਇਹਨੇ ਸਹਾਈ ਹੋਣਾ। ਤੇ ਗਨਕਾ ਨੂੰ ਸ਼ਬਦ ਨੇ ਬਚਾਇਆ, ਮੀਰਾ ਨੂੰ ਬਚਾਇਆ, ਅਜਾਮਲ ਨੂੰ ਬਚਾਇਆ, ਸਦਨੇ ਕਸਾਈ ਨੂੰ ਬਚਨ ਸ਼ਬਦ, ਪਰ ਮਿਲਣਾ ਪੂਰਿਆਂ ਗੁਰੂਆਂ ਤੋਂ ਹੈ। ਫਿਰ ਉਹਨੂੰ ਜਪਣਾ, ਧਿਆਨ ਦੇਣਾ, ਕੰਮ ਕਾਰ ਕਰਦਿਆਂ ਖਿਆਲ ਉਧਰ ਰੱਖਣਾ। ਕੰਮ ਜਿੰਨਾ ਮਰਜ਼ੀ ਹੋਵੇ ਧਿਆਨ ਨਹੀਂ ਇਹਨਾਂ ਦੁਨੀਆ 'ਚ ਲਿਜਾਣਾ। ਜਦੋਂ ਧਿਆਨ ਤੁਹਾਡਾ ਟੁੱਟ ਗਿਆ ਤੇ ਬੇੜਾ ਡੁੱਬ ਗਿਆ। ਧਿਆਨ ਦੇ ਨਾਲ ਹੀ ਜਾਣਾ ਪੈਣਾ। ਉਹ ਬੰਦਿਆ ਰਾਹ ਵਿੱਚ ਰਹਿ ਜੀ ਨਾ, ਅੱਗੇ ਵਗਦੀਆਂ ਗੰਦੀਆਂ ਨਦੀਆਂ, ਰਾਹ 'ਚ ਨਾ ਰਹਿ ਜਾਈ। ਤੇ ਫਿਰ ਇਹਨਾਂ ਨੇ ਛੱਡ ਆਉਣਾ, ਇਹਨਾਂ ਨੂੰ ਪਤਾ ਕੌਣ ਲੈ ਗਿਆ, ਕਹਿੰਦੇ ਜੀ ਉਹ ਚੱਲ ਗਿਆ। ਹੁਣ ਚੱਲ ਕੇ ਕਿੱਧਰ ਚਲਿਆ ਗਿਆ? ਹੁਣ ਤੇ ਲੱਭਣ ਜਾਣਗੇ, ਜੇ ਹਨੇਰਾ ਪੈ ਗਿਆ, ਗੁਆਚ ਗਿਆ, ਫਿਰ ਤੈਨੂੰ ਬੰਦਿਆਂ ਲੱਭਣ ਨਹੀਂ ਜਾਣਾ। ਜਿਹਦੇ ਨਾਲ ਰਹਿਣਾ ਉਹਨੂੰ ਲੱਭ ਲੈ ਕੌਣ ਹੈ, ਉਹ ਕੌਣ ਹੈ? ਇੱਕੋ ਹੀ ਪਰਮੇਸ਼ਰ। ਉਹ ਵਾਲੀ ਦੁਨੀਆ ਦਾ ਉਹਨੂੰ ਮਿਲ ਲੈ ਬੰਦਿਆ, ਉਹ ਵਾਲੀ ਦੁਨੀਆ ਦਾ ਉਹਨੂੰ ਮਿਲ ਲੈ ਬੰਦਿਆ।
ਵਾਲੀ ਦੁਨੀਆ ਦਾ ਉਹਨੂੰ ਮਿਲ ਲੈ ਬੰਦਿਆ, ਉਹ ਵਾਲੀ ਦੁਨੀਆ ਦਾ ਉਹਨੂੰ ਮਿਲ ਲੈ ਬੰਦਿਆ।
ਉਹ ਸ਼ਬਦ ਮਿਲਾਉਂਦਾ ਏ ਲਿਆ ਗਨਕਾ ਨੇ ਉਹ ਸੰਤਾਂ ਤੋਂ ਸ਼ਬਦ ਮਲਾਇਆ ਸੀ, ਲਿਆ ਉਹਨੇ ਸੰਤਾਂ ਤੋਂ। ਜਦੋਂ ਤੁਸੀਂ ਜੁੜ ਜਾਣਾ ਨਾ, ਸਾਰਾ ਕੁਝ ਭੁੱਲ ਜਾਣਾ। ਓਨਾ ਚਿਰ ਹੀ ਭੂਤ ਪ੍ਰੇਤ ਵੈਰੀ ਖੜੇ ਰਹਿਣਗੇ, ਟੂਣੇ ਟਾਮਣ ਵਾਲੇ ਤੁਹਾਡਾ ਮੁਕਾਬਲਾ ਕਰੀ ਜਾਣਗੇ ਜਿੰਨਾ ਚਿਰ ਨਹੀਂ ਜੁੜਦੇ।
ਗੁਰਾਂ ਦੀ ਬਣ ਜਾ ਜਿੰਦ ਮੇਰੀਏ, ਇਸ ਦੁਨੀਆ ਤੋਂ ਬਚ ਜਾਏਗੀ। ਹਾਂ ਦੀ ਬਣ ਜਾ ਜਿੰਦ ਮੇਰੀਏ, ਇਸ ਦੁਨੀਆ ਤੋਂ ਬਚ ਜਾਏਗੀ।
ਗੁਰਾਂ ਦੀ ਬਣ ਜਾ ਜਿੰਦ ਮੇਰੀਏ, ਇਸ ਦੁਨੀਆ ਤੋਂ ਬਚ ਜਾਏਗੀ। ਗੁਰਾਂ ਦੀ ਬਣ ਜਾ ਜਿੰਦ ਮੇਰੀਏ, ਇਸ ਦੁਨੀਆ ਤੋਂ ਬਚ ਜਾਏਗੀ।
ਜਿੰਨਾ ਬਣਾਇਆ ਆਪਣੇ ਜਿੰਦੜੀਏ, ਸਾਥ ਨਹੀਂ ਨਾ ਦੇਣਾ। ਜਿੰਨਾ ਬਣਾਇਆ ਆਪਣੇ ਜਿੰਦੜੀਏ, ਨਹੀਂ ਨਾ ਦੇਣਾ।
ਜਿੰਨਾ ਬਣਾਇਆ ਆਪਣੇ ਜਿੰਦੜੀਏ, ਸਾਥ ਨਹੀਂ ਨਾ ਦੇਣਾ। ਜਿੰਨਾ ਬਣਾਇਆ ਆਪਣੇ ਜਿੰਦੜੀਏ, ਸਾਥ ਨਹੀਂ ਨਾ ਦੇਣਾ।
ਇੱਕ ਦਿਨ ਵਕਤ ਜਦੋਂ ਆਉਣਾ, ਤੈਨੂੰ ਕੱਲੀ ਨੂੰ ਛੱਡ ਆਉਣਾ। ਇੱਕ ਦਿਨ ਜਿੰਦੇ ਵਕਤ ਹੈ ਆਉਣਾ, ਇਹਨੂੰ ਛੱਡ ਆਉਣਾ।
ਇੱਕ ਦਿਨ ਜਿੰਦੇ ਵਕਤ ਆਉਣਾ, ਕੱਲੀ ਨੂੰ ਛੱਡ ਆਉਣਾ। ਇੱਕ ਦਿਨ ਵਕਤ ਐਸਾ ਆਉਣਾ, ਕੱਲੀ ਨੂੰ ਛੱਡ ਆਉਣਾ।
ਲੜ ਫੜ ਲੈ ਪੂਰੇ ਗੁਰੂਆਂ ਦਾ, ਐਵੇਂ ਵਕਤ ਗਵਾਵੇਂ। ਫੜ ਲੈ ਪੂਰੇ ਗੁਰੂਆਂ ਦਾ, ਵਕਤ ਗਵਾਵੇਂ।
ਲੜ ਫੜ ਲੈ ਪੂਰੇ ਗੁਰੂਆਂ ਦਾ, ਐਵੇਂ ਵਕਤ ਗਵਾਵੇਂ। ਫੜ ਲੈ ਪੂਰੇ ਗੁਰੂਆਂ ਦਾ, ਐਵੇਂ ਵਕਤ ਗਵਾਵੇਂ।
ਮੈਨੂੰ ਨਹੀਂ ਉਮੀਦ ਵੀ ਬੜਾ ਔਖਾ ਫੜਿਆ ਜਾਣਾ। ਮੇਰੇ ਕੋਲ ਬੰਦੇ ਰਹਿਣ ਵਾਲੇ ਨੂੰ ਪਤਾ ਵੀ ਕੌਣ ਆ, ਮੈਨੂੰ ਨਹੀਂ ਜਾਣਦੇ ਤੇ ਅੱਗੇ ਬਾਹਰ ਤੇ ਕੁਛ ਕੁ ਬੰਦੇ ਹੋਣਗੇ, ਮੈਨੂੰ ਪਤਾ ਕਿ ਥੋੜੇ ਬਹੁਤੇ ਨੇ ਔਰ ਉੱਥੇ ਪਹੁੰਚੇ ਨਹੀਂ ਹੈ। ਮੇਰੇ ਕੋਲ ਟਾਈਮ ਬੰਨ ਕੇ ਆਉਂਦੇ ਨੇ ਵੀ ਬਾਰਾਂ ਵਜੇ ਬਾਬਾ ਜੀ ਨੇ ਕਹਿਣਾ ਵੀ ਦੋ ਘੰਟੇ ਦੇ ਵਿੱਚ ਕੀ ਲੈ ਜਾਓਗੇ ਇੱਥੋਂ। ਜਿਹਦੇ ਤੁਹਾਡਾ ਪਹਿਲਾਂ ਮਨ ਤਿਆਰ ਹੋਇਆ ਜਾਂ ਬਲਾਖੀ ਹੋਇਆ ਜਾਂ ਬੈਰਾਗੀ ਹੋਇਆ ਜਾਂ ਚਾਹਵਾਨ ਹੋਇਆ, ਤੇ ਤੁਹਾਡਾ ਮਨ ਸ਼ਬਦ ਨੂੰ ਤੇ ਇਸ ਪ੍ਰਕਾਸ਼ ਨੂੰ ਲੱਭਣ ਦਾ ਜ਼ੋਰ ਮਾਰਨਾ ਸ਼ੁਰੂ ਕਰ ਦੇਗਾ। ਜੇ ਆਏ ਤੇ ਵਕਤ ਪਾਸ ਕੀਤਾ, ਹਾਂ ਗਏ ਤੇ ਬਾਬੇ ਦੇ ਉੱਥੇ ਜਾ ਆਏ ਬਈ, ਅਸੀਂ ਤਾਂ ਜਾ ਆਏ, ਨਾਮ ਵੀ ਲਿਆ ਗਿਆ ਮੇਰਾ। ਨੋ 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 ਤੀਹ ਸਾਲ ਸੁੱਤਾ ਨਹੀਂ, ਇੱਕ ਦਿਹਾੜੀ ਨਹੀਂ ਕੱਢਦੇ ਬੰਦੇ ਮੇਰੇ ਕੋਲ। ਤੀਹ ਸਾਲ ਦੇ ਵਿੱਚ ਇੰਨੀ ਸੇਵਾ ਰੱਬ ਨੇ ਕਰਵਾਈ। ਪੁਰਾਣਾ ਸੀ ਜੋਤੀ ਸਰੂਪ ਗੁਰਦੁਆਰਾ, ਇਹ ਚੁਰਾਸੀ ਚ ਢਾਹ ਕੇ ਬਣਿਆ ਇਹ ਦੁਬਾਰੇ।
ਰਾਤ ਨੂੰ ਇੱਕ ਵਜੇ ਉੱਠ ਪੈਣਾ, ਦੋ ਵਜੇ ਸਾਨੂੰ ਇਹ ਪਤਾ ਲੱਗਦਾ ਸੀ ਵੀ ਇਸ਼ਨਾਨ ਵਾਸਤੇ ਮਾਤਾ ਜੀ ਬੱਚੇ ਤਿਆਰ ਨੇ ਅੰਦਰੋਂ ਇਸ਼ਨਾਨ ਕਰਾਉਣੇ। ਜਦ ਅਸੀਂ ਉਹਨਾਂ ਨੂੰ ਤਿਆਰ ਮੰਨਾਂਗੇ ਤੇ ਸਾਡਾ ਮਨ ਕਰੇਗਾ ਸੇਵਾ ਨੂੰ, ਤੇ ਉਸ ਟਾਈਮ ਫਿਰ ਉਹਨਾਂ ਨੇ ਹਾਜ਼ਰ ਹੋਣਾ ਪੈਣਾ। ਲਿਆਓ ਭਾਈ ਚਾਹ, ਜਿਹੜਾ ਲੰਗਰ ਸੀ ਚਾਰ ਵਜੇ ਨੂੰ ਸੰਗਤ ਨੂੰ ਕਹਿਣਾ ਛਕੋ ਭਾਈ। ਦੋ ਬੋਰੀਆਂ ਤਿੰਨ ਆਟੇ ਦੀਆਂ ਗੁੰਨ ਕੇ ਸਬਜ਼ੀ ਬਣਾ ਕੇ ਤੇ ਵੀਹ ਪੈਣਾ ਬਾਲਣ ਪਹਿਲਾਂ ਇਕੱਠਾ ਕਰਨਾ। ਨੌਕਰੀ ਕਰੀ ਆ, ਮਾਲਕ ਨੂੰ ਦੁੱਖ ਨਹੀਂ ਦਿੱਤਾ ਵੀ ਮੇਥੋਂ ਨਹੀਂ ਹੋਣਾ। ਹੁਣ ਤੇ ਕਿਸੇ ਨੂੰ ਕਹਿ ਦੀ ਕਿ ਮੈਂ ਨਹੀਂ ਕਰਦਾ, ਮੋਬਾਈਲ 'ਚ ਪੈਸੇ ਨਹੀਂ ਪਾਏ, ਮੇਰਾ ਮੋਬਾਈਲ ਖਰਾਬ ਹੈ, ਮੇਰੀ ਪੁੱਛਦਾ ਨਹੀਂ। ਬੇਈਮਾਨੀ ਨਹੀਂ ਨਿਕਲਦੀ, ਗੁਰੂ ਨਹੀਂ ਮਿਲੇਗਾ ਕਿਸੇ ਨੂੰ ਵੀ। ਬੇਈਮਾਨ ਖੋਟੇ ਦਿਲ 'ਚ ਨਹੀਂ ਗੁਰੂ ਸਾਡਾ ਬੈਠਦਾ। ਨੋ, ਉਹ ਈਰਖਾ 'ਚ ਨਹੀਂ ਬਹਿੰਦਾ, ਕਾਮੀ ਤੇ ਮੋਹ ਵਾਲੀ ਦੇਹ 'ਚ ਆਤਮਾ 'ਚ ਨਹੀਂ ਬਹਿੰਦਾ। ਉਹ ਉਹ ਕਹਿੰਦਾ ਮਨ ਦੀ ਸਫਾਈ ਕਰ, ਸ਼ਬਦ ਨਾਲ, ਸਤਸੰਗ ਨਾਲ, ਧਿਆਨ ਨਾਲ ਭਾਂਡੇ ਮਾਂਜ, ਜੋ ਸੇਵਾ ਮਿਲਦੀ ਧਿਆਨ ਨਾਲ ਕਰ। ਤੇ ਸੰਤ ਉਦੋਂ ਤਾਂ ਮੈਨੂੰ ਤਾਂ ਇੰਨਾ ਟਾਈਮ ਲੱਗਿਆ, ਮੈਂ ਕਹਿੰਦਾ ਇੱਕ ਮਹੀਨੇ 'ਚ ਬੂਟਾ ਸੰਤ ਲਾ ਦੇਣਗੇ, ਮੈਂ ਵਾਅਦਾ ਕਰਦਾ। ਬੂਟਾ ਜਿਹਨੂੰ ਮਿਲਣਾ ਮਿਲਾ ਸਕਦੇ, ਦਿਆਲੂ ਹੁੰਦੇ ਆ ਸੰਤ। ਜੇ ਕਰੋਪ ਮਾਰਨੇ ਨਾ, ਤੇ ਜੇ ਕਿਤੇ ਬੰਦੇ ਦਾ ਮਨ ਨਿਰਮਲ ਹੋਣ ਲੱਗ ਜਾਏ, ਉਸ ਟਾਈਮ ਦਿਆਲੂ ਵੀ ਹੋ ਜਾਂਦੇ ਨੇ ਵੀ ਚੱਲ ਕੋਈ ਨਹੀਂ, ਛੱਡ ਇਹਨੂੰ, ਜਾਂ ਛੱਡ ਦਿੱਤਾ ਗਿਆ। ਜਿਸ ਆਤਮਾ ਦੇ ਅੰਦਰ ਵੈਰ ਵਿਰੋਧ ਮਾਇਆ ਇਹ ਮਕਾਨ ਨਹੀਂ ਨਿਕਲੇ, ਦੁਸ਼ਮਣ ਨਹੀਂ ਨਿਕਲੇ, ਉਹ ਕਿਵੇਂ ਗੁਰੂ ਪ੍ਰਾਪਤੀ ਕਰੇਗਾ? ਐਵੇਂ ਲਾਰੇ ਲਈ ਜਾਂਦੇ ਨੇ ਬਾਬੇ, ਤੂੰ ਗੁਰਮੁਖ ਹੈ, ਤੂੰ ਭਗਤ ਹੈ, ਤੂੰ ਸੰਤ ਹੈ, ਉਹ ਆਪਣੇ ਕੰਮ ਦੇ ਬਾਰੇ। ਤੇ ਸਾਨੂੰ ਮਤਲਬ ਕੀ ਆ ਕੰਮ ਕਰਨ ਨਾ ਕਰਨਾ। ਸਾਡੇ ਕੋਲ ਕਿੰਨੇ ਚੇਲੇ ਭੱਜੇ, ਮੈਂ ਉੱਧਰ ਸੀਗਾ ਬਾਰਾਂ ਸੀ, ਅਸੀਂ ਬਾਹਰ ਚਲੇ ਜਾਣਾ, ਕੁਛ ਢਾਂਚਾ ਹਿੱਲ ਗਿਆ। ਚੇਲਿਆਂ ਨੇ ਮਗਰੋਂ ਦੁੱਧ ਪੀਣਾ ਤੇ ਗਊਆਂ ਨੂੰ ਭੁੱਖੀਆਂ ਤੂੜੀ ਸੁੱਟ ਦੇਣੀ, ਜੋ ਜੀ ਕੀਤਾ ਕਰਿਆ।
ਇਹਨਾਂ ਨੂੰ ਕਹਿਣਾ ਵੀ ਕੁਛ ਨਾ ਕੁਛ ਪਾਇਆ ਕਰੋ। ਮਗਰੋਂ ਜੋ ਵੀ ਆਇਆ ਵੱਢ ਵੁੱਢ ਕੇ ਪਾਉਂਦੇ ਰਹੇ। ਅਸੀਂ ਛੇ ਮਹੀਨੇ ਚ ਕੁਛ ਕਾਮਯਾਬ ਹੋ ਗਏ। ਮੈਂ ਕਿਹਾ ਵੀ ਤੁਸੀਂ ਇਹਨਾਂ ਨੂੰ ਪੁੱਛਿਆ ਨਹੀਂ? ਕਹਿੰਦੇ ਚੱਕ ਆਪਣਾ ਸਮਾਨ, ਅਸੀਂ ਨਹੀਂ ਰਹਿਣਾ। ਮੈਂ ਕੋ ਨਹੀਂ ਭਾਈ ਜਾਓ। ਸਾਡੇ ਸੱਕੇ ਸੀ, ਕੁਛ ਨੇ ਰਿਸ਼ਤੇਦਾਰ ਸੀ, ਅੱਜ ਉਹਨਾਂ ਦੇ ਢਾਂਚੇ ਹਿਲਾਏ ਹੋਏ ਨੇ ਜੋਤ ਨੇ, ਜਿਹੜੇ ਖਾ ਕੇ ਜਵਾਬ ਦੇ ਗਏ। ਢਾਂਚੇ, ਢਾਂਚਾ ਕੀ ਕਹਿੰਦੇ ਆ? ਦੇਸੀ ਬੰਦੇ ਢਾਂਚਾ ਕਹਿ ਦਿੰਦੇ ਆ। ਉਹਨਾਂ ਦਾ ਜਮਾਂ ਜੀਵਨ ਹੀ ਖਰਾਬ ਹੋ ਗਿਆ, ਸਿੱਧਾ ਬੋਲਦੇ ਹੁਣ। ਕਿਉਂ? ਗੁਰੂ ਨਹੀਂ ਪਛਾਣਿਆ, ਉਹਦੇ ਦਰਬਾਰ ਤੇ ਰਹਿਣਾ ਕੀ ਕਰਨ ਨੂੰ ਰਹਿਣਾ? ਗੁਰੂ ਦੇ ਬਚਨ ਨਹੀਂ ਕਮਾਏ ਤੇ ਰਹਿੰਦਾ ਕੀ ਕਰਨ ਨੂੰ ਸੀ? ਗੱਡੀ ਚੜ੍ਹ ਗਈ। ਮੈਂ ਉਹਨਾਂ ਨੂੰ ਕਿਹਾ ਵੀ ਇੱਕ ਝਟਕਾ ਚੇਲਿਆਂ ਤੇ ਹੋਰ ਵੱਜਣਾ, ਪਰ ਡੇਰਾ ਚੱਕ ਕੇ ਲਿਆਂਦਾ, ਵੱਧਦਾ ਹੀ ਜਾਂਦਾ। ਫਿਕਰ ਕਿਹਨੂੰ ਹੈ? ਜਿਹੜਾ ਡੇਰੇ ਦਾ ਮਾਲਕ। ਮੈਨੂੰ ਤਾਂ ਫਿਕਰ ਨਹੀਂ, ਡੇਰੇ ਦੇ ਇਸ ਪੈਰੋਕਾਰ। ਜਿੰਨਾ ਚਿਰ ਤੱਕ ਬੰਦੇ ਨੂੰ ਘਰ ਨੂਣ, ਤੇਲ, ਮਿਰਚਾਂ, ਲੱਕੜਾਂ, ਆਟੇ ਦਾ ਨਹੀਂ ਪਤਾ, ਬੰਦਾ ਨਹੀਂ ਹੈ। ਔਰਤ ਕਿਹਦੇ ਮੰਗਣ ਜਾਏਗੀ ਵਿਚਾਰੀ? ਘਰ ਸਮਾਨ ਚਾਹੀਦਾ ਹੈ। ਤੂੰ ਤਾਂ ਬਾਹਰ ਚਲੇ ਗਿਆ, ਕੋਈ ਆਇਆ ਤੈਨੂੰ ਚਾਹ ਪਾਣੀ ਰੋਟੀ ਵੀ ਦੇਣੀ ਹੈ। ਅਸੀਂ ਸਬਜ਼ੀ ਤੋਂ ਲੱਗ ਕੇ ਬਾਲਣ ਇਹਨਾਂ ਨੇ ਦੇਖਿਆ ਹੀ ਹੈ ਕਿਵੇਂ ਲਵਾਏ ਨੇ ਬਾਲਣ ਅੰਦਰ ਕੋਈ। ਮੈਨੂੰ ਡਰ ਕਿਹਦਾ? ਮੈਨੂੰ ਆਪਣੇ ਮਾਹੀ ਦਾ, ਜਿਹੜਾ ਡੇਰੇ 'ਚ ਕੰਮ ਕਰਦੀ ਹੈ ਜੋਤ, ਵੀ ਮੇਰੇ ਤੋਂ ਮੁੱਖ ਨਾ ਮੋੜ ਜਾਏ ਕਿਤੇ। ਉਹ ਪਾਪੀਆ, ਤੂੰ ਸੰਤ ਬਣ ਕੇ ਬੈਠਾ, ਮੈਨੂੰ ਇਹ ਨਹੀਂ ਪਤਾ, ਲੋਕ ਕਹਿੰਦੇ ਮੈਨੂੰ ਸੰਤ ਹੈ ਤੇ ਮੈਨੂੰ ਪਤਾ ਹੀ ਨਹੀਂ ਤੂੰ ਸੰਤ ਹੈ, ਮੈਨੂੰ ਨਹੀਂ ਪਤਾ। ਉੱਥੋਂ ਗੱਡੀ ਚੜ੍ਹਦੀ ਚੜ੍ਹਦੀ ਚੜ੍ਹ ਗਈ ਕਿੱਥੇ? ਕਹਿੰਦੇ ਜਾ ਪਹੁੰਚੀ ਦਰਬਾਰ। ਫਿਰ ਤੇ ਕੀ ਦੇਖਿਆ? ਇਹਦੀ ਜਾਨ ਨਿਕਲ।